ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਸਮੇਂ ਵਿੱਚ ਬੱਚਿਆਂ ਨੂੰ ਬਸ ਰੋਟੀ ਖਾਣ ਨੂੰ ਨਾ ਕਿਹੋ, ਹੋਰ ਉਹਨਾਂ ਨੂੰ ਲਟਰਮ ਪਟਰਮ, ਕੋਈ ਮੈਗੀ, ਪਾਸਤਾ, ਕੁਛ ਮਰਜ਼ੀ ਖਾਣ ਨੂੰ ਦੇ ਦਿਓ, ਉਹ ਪੂਰੇ ਖੁਸ਼ ਹੋ ਜਾਣਗੇ। ਅੱਜ ਸੁਬਾਹ ਹੀ ਇਹ ਰੋਟੀ ਨਾ ਲਿਜਾਣ ਦੀ ਜਿੱਦ ਕਰ ਰਹੀ ਸੀ ਤੇ ਮੈਂ ਪਰ ਇਹਨਾਂ ਨੂੰ ਜ਼ਬਰਦਸਤੀ ਰੋਟੀ ਦਿੱਤੀ ਤੇ ਮੈਂ ਇਹ ਕਹਿ ਕੇ ਤੋਰਿਆ ਕਿ ਆਪਾਂ ਸ਼ਾਮ ਨੂੰ ਕੁਛ ਨਾ ਕੁਛ ਜ਼ਰੂਰ ਬਣਾਵਾਂਗੇ, ਤੇ ਫਿਰ ਬਣਾਉਣਾ ਤਾਂ ਪੱਕਾ ਹੀ ਪੈਣਾ ਸੀ। ਤੇ ਆਪਾਂ ਬਣਾਈ ਹੈ ਅੱਜ ਬਹੁਤ ਹੀ ਟੇਸਟੀ ਜਿਹੀ ਮੈਕਰੋਨੀ, ਤੇ ਕਿਵੇਂ ਬਣਦੀ ਹੈ ਤੁਹਾਨੂੰ ਦੱਸਾਂਗੇ। 5 ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਬੱਚਿਆਂ ਦੇ ਸਕੂਲ ਤੋਂ ਆਉਣ ਤੋਂ ਪਹਿਲਾਂ ਹੀ ਆਪਾਂ ਜਿਹੜਾ ਸਮਾਨ ਵਗੈਰਾ ਉਹ ਸਾਰਾ ਕੱਟ ਕੇ ਰੱਖ ਲੈਂਦੇ ਹਾਂ। ਆਪਾਂ ਇਹਦੇ ਲਈ ਦੋ ਤਿੰਨ ਤਰ੍ਹਾਂ ਦੀਆਂ ਸ਼ਿਮਲਾ ਮਿਰਚ ਲੈ ਲਈਆਂ, ਮੇਰੇ ਕੋਲ ਪਈਆਂ ਸੀ। ਤੁਹਾਡੇ ਕੋਲ ਜਿਹੜੀਆਂ ਵੀ ਸਬਜ਼ੀਆਂ ਹੋ ਤੁਸੀਂ, ਤੁਹਾਨੂੰ ਖਾਣ ਨੂੰ ਪਸੰਦ ਹੈ, ਤੁਸੀਂ ਉਹ ਲੈ ਸਕਦੇ ਹੋ। ਹੁਣ ਆਪਾਂ ਲੈ ਲਿਆ ਜੀ, ਇੱਕ ਕੌਲੀ ਲਈ ਸੀ ਮੈਕਰੋਨੀ ਦੀ ਤੇ ਉਹਨੂੰ ਆਪਾਂ ਪਾਣੀ ਦੇ ਵਿੱਚ ਰੱਖ ਦਿੱਤਾ ਗਰਮ ਹੋਣ ਦੇ ਲਈ, ਤੇ ਇਹ 5-6 ਮਿੰਟਾਂ ਦੇ ਵਿੱਚ ਤਿਆਰ ਹੋ ਜੂ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਇਆ ਹੈਗਾ, ਉਹਦੇ ਨਾਲ ਇਹ ਛੇਤੀ ਵੀ ਬਣ ਜਾਂਦੀ ਹੈ ਤੇ ਬਹੁਤ ਜ਼ਿਆਦਾ ਸੌਫਟ ਹੋ ਜਾਂਦੀ ਹੈ। ਤੇ ਆਪਾਂ ਪਹਿਲਾਂ ਮਟਰ ਵੀ ਥੋੜ੍ਹੇ ਜਿਹੇ ਉਬਾਲ ਕੇ ਰੱਖੇ ਹੋਏ ਹੈਗੇ, ਮੈਂ ਤੁਹਾਨੂੰ ਦਿਖਾਉਂਗੀ ਵੀਡੀਓ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇੱਕ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਲਾਂਗੇ ਤੇ ਉਹਦੇ ਵਿੱਚ ਪਾਇਆ ਜੀਰਾ। ਜੀਰੇ ਨੂੰ ਹਲਕਾ ਜਿਹਾ ਜਦੋਂ ਭੁੰਨ ਲਿਆ ਤੇ ਫਿਰ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਬਰੀਕ ਪਿਆਜ਼ ਪਾਤਾ। ਤੁਸੀਂ ਜਿਹੜੀ ਜਿਹੜੀ ਚੀਜ਼ ਤੁਹਾਡੇ ਬੱਚੇ ਖਾਂਦੇ ਆ, ਉਹਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਫਿਰ ਆਪਾਂ ਇਹ ਸਬਜ਼ੀਆਂ ਕੱਟੀਆਂ ਸੀ ਤੇ ਇਹ ਹੈਗੇ ਆਪਣੇ ਮਟਰ, ਜਿਨ੍ਹਾਂ ਨੂੰ ਆਪਾਂ ਪਹਿਲਾਂ ਉਬਾਲ ਲਿਆ ਸੀ, ਕਿਉਂਕਿ ਜਦੋਂ ਮਟਰ ਆਪਾਂ ਕੜਾਈ ਤੇ ਐਟ ਏ ਟਾਈਮ ਪਾਵਾਂਗੇ ਤੇ ਉਹਨਾਂ ਨੂੰ ਬਣਨ ਤੇ ਬਹੁਤ ਦੇਰ ਲੱਗਦੀ ਹੈ। ਇਸ ਲਈ ਜਿਹੜਾ ਇਹ ਸਮਾਨ ਹੈ, ਆਪਾਂ ਬੱਚਿਆਂ ਦੇ ਸਕੂਲ ਤੋਂ ਆਉਣ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਤਿਆਰ ਕਰਕੇ ਰੱਖਦੇ ਹਾਂ, ਤਾਂ ਕਿ ਐਟ ਏ ਟਾਈਮ ਹੀ ਬਣਾਈ ਜਾ ਸਕੇ। ਤੇ ਇਹ ਜਿਹੀਆਂ ਚੀਜ਼ਾਂ ਜ਼ਿਆਦਾ ਸਮਾਂ ਬਣਾ ਕੇ ਤਾਂ ਪਹਿਲਾਂ ਰੱਖੀਆਂ ਨਹੀਂ ਜਾਂਦੀਆਂ, ਕਿਉਂਕਿ ਇਹ ਉਹੋ ਜਿਹੀਆਂ ਫਿਰ ਨਹੀਂ ਰਹਿੰਦੀਆਂ। ਬਿਲਕੁਲ ਆਪਾਂ ਨੂੰ ਐਂ ਹੁੰਦਾ ਗਰਮ ਗਰਮ ਸਾਰਿਆਂ ਨੂੰ ਸਰਵ ਕਰ ਦਈਏ। ਤੇ ਉਸ ਤੋਂ ਬਾਅਦ ਆਪਣੇ ਇਹ ਮੈਕਰੋਨੀ ਵੀ ਬਿਲਕੁਲ ਦੇਖੋ ਤਿਆਰ ਹੋ ਗਈ। ਇਹਨੂੰ 7-8 ਮਿੰਟ ਲੱਗੇ ਬਣਨ ਤੇ। ਤੇ ਇਹਦੇ ਵਿੱਚ ਪਹਿਲਾਂ ਤਾਂ ਤੁਸੀਂ ਜ਼ਿਆਦਾ ਪਾਣੀ ਪਾਣਾ ਹੀ ਨਹੀਂ, ਆਪਾਂ ਉਨਾ ਕੁ ਪਾਉਣਾ ਜਿੰਨੇ ਵਿੱਚ ਉਬਲ ਜੇ, ਪਰ ਜਿਹੜਾ ਪਾਣੀ ਵੀ ਇਹਦੇ ਵਿੱਚ ਬਚੂਗਾ ਉਹ ਤੁਸੀਂ ਇੱਕ ਕੌਲੀ ਦੇ ਵਿੱਚ ਜ਼ਰੂਰ ਇੱਕ ਸਾਈਡ ਤੇ ਰੱਖ ਲੈਣਾ ਹੈ। ਜਦੋਂ ਵੀ ਆਪਾਂ ਨੂੰ ਉਹਦੀ ਜ਼ਰੂਰਤ ਪਊਗੀ ਤੇ ਆਪਾਂ ਉਹਨੂੰ ਯੂਜ਼ ਕਰਾਂਗੇ। ਉਸ ਤੋਂ ਬਾਅਦ ਮੈਕਰੋਨੀ ਨੂੰ ਆਪਾਂ ਇੱਕ ਛੰਨਣੀ ਦੇ ਵਿੱਚ ਕੱਢ ਲਿਆ, ਤਾਂ ਕਿ ਵੀ ਜਿਹੜਾ ਇਹਦੇ ਵਿੱਚ ਵੀ ਪਾਣੀ ਆ ਉਹ ਬਾਹਰ ਨਿਕਲ ਜੇ। ਕਈ ਵਾਰੀ ਥੱਲੇ ਜ਼ਿਆਦਾ ਪਾਣੀ ਰਹਿ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਬਾਅਦ ਵਿੱਚ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਸੁਕਾਉਣਾ। ਤੇ ਉਸ ਤੋਂ ਬਾਅਦ ਲਿਆ ਜੀ ਆਪਾਂ ਮੈਗੀ ਪਾਸਤਾ ਮਸਾਲਾ, ਤੁਸੀਂ ਜੋ ਵੀ ਲੈ ਸਕਦੇ ਹੋ, ਤੇ ਇਹ ਤੁਸੀਂ ਇਹਦੇ ਵਿੱਚ ਜ਼ਰੂਰ ਯੂਜ਼ ਕਰਿਓ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਇਹ ਮਸਾਲਾ ਪਾਉਣੇ ਆ ਨਾ, ਤਾਂ ਹੋਰ ਜ਼ਿਆਦਾ ਮਸਾਲੇ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਗੀ। ਤੇ ਇਹਦਾ ਇਹ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਤੇ ਮਿਰਚ ਜ਼ਰੂਰ ਪਾਵਾਂਗੇ, ਤਾਂ ਕਿ ਜਿਹੜਾ ਇਹਦਾ ਟੇਸਟ ਆ ਉਹ ਤਿੱਖਾ ਜਿਹਾ ਆਵੇ, ਨਹੀਂ ਤਾਂ ਜ਼ਿਆਦਾ ਫਿੱਕੀ ਜਿਹੀ ਚੀਜ਼ ਬੱਚੇ ਵੀ ਨਹੀਂ ਖਾਂਦੇ ਤੇ ਆਪਾਂ ਨੂੰ ਵੀ ਚੰਗੀ ਨਹੀਂ ਲੱਗਦੀ। ਤੇ ਇਹਦੇ ਵਿੱਚ ਆਪਾਂ ਪਾਉਣ ਤੋਂ ਬਾਅਦ ਜਿਹੜਾ ਆਪਾਂ ਪਾਣੀ ਰੱਖਿਆ ਸੀ ਉਹ ਥੋੜ੍ਹਾ ਜਿਹਾ ਵਿੱਚ ਪਾ ਦਾਂਗੇ, ਉਹੀ ਕਰਾਂਗੇ। ਇਹ ਪਾਣੀ ਤੁਸੀਂ ਜ਼ਰੂਰ ਵਰਤਣਾ, ਇਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਉਹ ਵਧੀਆ ਆਉਂਦਾ ਹੈਗਾ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਚੈਨਲ ਨੂੰ ਜਲਦੀ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਮੈਂ ਅੱਗੇ ਨਹੀਂ ਜਾ ਸਕਦੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਪਾਸਤਾ ਸੌਸ, ਤੇ ਤੁਸੀਂ ਇਹਦੇ ਵਿੱਚ ਇਹ ਕੋਈ ਵੀ ਸੌਸ ਪਾ ਸਕਦੇ ਹੋ ਵੈਸੇ, ਪਰ ਇਸ ਸੌਸ ਦਾ ਟੇਸਟ ਹੈ ਜਿਹੜਾ ਜ਼ਿਆਦਾ ਵਧੀਆ ਤੇ ਤਿੱਖਾ ਹੁੰਦਾ ਹੈ ਥੋੜ੍ਹਾ ਜਿਹਾ, ਤੁਸੀਂ ਦੇਖ ਕੇ ਪਾਉਣਾ, ਵੈਸੇ ਤੁਸੀਂ ਜ਼ਿਆਦਾ ਯੂਜ਼ ਕਰਦੇ ਹੀ ਹੋਵੋਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 2 ਚਮਚ ਟੋਮੈਟੋ ਸੌਸ ਵੀ ਪਾਈ ਹੈ। ਇਸ ਤਰੀਕੇ ਨਾਲ ਸੌਸ ਵਗੈਰਾ ਜੇ ਆਪਾਂ ਪਹਿਲਾਂ ਹੀ ਸਾਰਾ ਕੁਝ ਪਾ ਲੈਂਦੇ ਹਾਂ ਤਾਂ ਆਪਾਂ ਨੂੰ ਅਲੱਗ-ਅਲੱਗ ਬੱਚਿਆਂ ਨੂੰ ਪਾ ਕੇ ਦੇਣ ਦੀ ਕੁਛ ਨਹੀਂ ਲੋੜ ਪੈਂਦੀ, ਤੇ ਇਸ ਤਰੀਕੇ ਨਾਲ ਇਹ ਬਹੁਤ ਹੀ ਵਧੀਆ ਬਣ ਜਾਂਦੀ ਹੈ। ਫਿਰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਹੋਰ ਪਾਤਾ ਤਾਂ ਕਿ ਕਈ ਵਾਰੀ ਐਂ ਹੁੰਦਾ ਵੀ ਸਬਜ਼ੀਆਂ ਨੀਚੇ ਜੇ ਨਾ ਲੱਗ ਜਾਣ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਉਬਲੀ ਹੋਈ ਮੈਕਰੋਨੀ, ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਘਰਾਂ ਦੇ ਵਿੱਚ ਦੇਖੋ ਇਹ ਚੀਜ਼ਾਂ ਆਮ ਹੀ ਬਣਦੀਆਂ ਰਹਿੰਦੀਆਂ, ਪਰ ਹਰੇਕ ਦਾ ਬਣਾਉਣ ਦਾ ਤਰੀਕਾ ਜਿਹੜਾ ਉਹ ਵੱਖੋ ਵੱਖਰਾ ਹੁੰਦਾ ਹੈ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਵੀ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਉਸ ਤੋਂ ਬਾਅਦ ਆਪਾਂ 2 ਮਿੰਟ ਦੇ ਲਈ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਇਹ ਬਹੁਤ ਹੀ ਵਧੀਆ ਇਹਦੇ ਨਾਲ ਇਹਦਾ ਕਲਰ ਵੀ ਆ ਜਾਊਗਾ, ਸਾਰੀ ਵਿੱਚ ਮਿਕਸ ਵੀ ਹੋ ਜੂਗੀ ਚੰਗੀ ਤਰ੍ਹਾਂ। ਤੇ ਬਣ ਕੇ ਇਹ ਜਦੋਂ ਤਿਆਰ ਹੋ ਗਈ ਤੇ ਤੁਹਾਨੂੰ ਇਹ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਜਦੋਂ ਬੱਚੇ ਅੱਜ ਮੇਰੇ ਘਰੇ ਆਏ ਤਾਂ ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ ਵੀ ਕੁਛ ਨਾ ਕੁਛ ਬਣਿਆ, ਕਿਉਂਕਿ ਇਹਦੀ ਖੁਸ਼ਬੂ ਹੀ ਇੰਨੀ ਜ਼ਿਆਦਾ ਆ ਰਹੀ ਸੀ। ਤੇ ਉਹਨਾਂ ਨੂੰ ਨਾਲ ਇਹ ਵੀ ਹੋ ਗਿਆ, ਚਲੋ ਰੋਟੀ ਤੋਂ ਛੁਟਕਾਰਾ ਮਿਲਿਆ ਤੇ ਆਪਾਂ ਉਹਨਾਂ ਨੂੰ ਇਹ ਪਾ ਕੇ ਦਿੱਤੀ। ਚਲੋ ਬੱਚੇ ਖੁਸ਼ ਤਾਂ ਆਪਾਂ ਖੁਸ਼। ਬਾਹਰ ਦੀਆਂ ਚੀਜ਼ਾਂ ਨਾਲੋਂ ਤਾਂ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ ਹੈਗੀਆਂ, ਘਰੇ ਬਣਾ ਕੇ ਖਾਈਏ ਤਾਂ। ਤੇ ਆਪਾਂ ਘਰੇ ਕਰਨਾ ਵੀ ਹੋਰ ਕੀ ਹੁੰਦਾ, ਇਹੀ ਕੰਮ ਹੁੰਦੇ ਆਪਣੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਇੰਜੋਏ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।